ਪਿੰਡ ਮਹਾਲਮ ’ਚ ਸੰਤ ਬਾਬਾ ਪਿਸ਼ੌਰਾ ਸਿੰਘ ਦੀ ਯਾਦ ’ਚ ਸਲਾਨਾ ਜੋੜ ਮੇਲਾ ਬਹੁਤ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਮੇਲੇ 'ਚ ਤਿੰਨ ਸ੍ਰੀ AkhandPath ਸਾਹਿਬ ਦੇ ਅੰਮ੍ਰਿਤ ਵੇਲੇ ਭੋਗ ਪਾਏ ਗਏ। ਇਸ ਤੋਂ ਬਾਅਦ ਖੁੱਲ੍ਹੇ ਪੰਡਾਲਾਂ 'ਚ ਰਾਗੀ, ਢਾਡੀ ਤੇ ਕਵੀਸ਼ਰਾਂ ਨੇ ਸੰਗਤਾਂ ਨੂੰ ਗੁਰੂ ਦਾ ਜਸ ਸੁਣਾ ਕੇ ਨਿਹਾਲ ਕੀਤਾ। ਬਾਬਾ ਦਇਆ ਸਿੰਘ ਜੀ ਨੇ ਦੱਸਿਆ ਕਿ ਇਹ ਮੇਲਾ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਿਸ ਦੀ ਸ਼ੁਰੂਆਤ ਬਾਬਾ ਪਿਸ਼ੌਰਾ ਸਿੰਘ ਜੀ ਨੇ ਕੀਤੀ ਸੀ। ਅੱਜ ਵੀ ਇਸੇ ਤਰ੍ਹਾਂ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਸੰਗਤਾਂ ਦੂਰ ਦੁਰਾਡੇ ਤੋਂ ਆ ਕੇ ਅਰਦਾਸਾਂ ਕਰਦੀਆਂ ਹਨ ਅਤੇ ਬਾਬਾ ਜੀ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਜੋ ਸੰਗਤਾਂ ਵੱਧ ਚੜ੍ਹ ਕਰਕੇ ਇਸ ਜੋੜ ਮੇਲੇ ਦੇ ਵਿੱਚ ਆਣ ਕਰਕੇ ਗੁਰੂ ਘਰ ਦੀਆਂ ਰੌਣਕਾਂ ਨੂੰ ਵਧਾਉਂਦੀਆਂ ਹਨ।
ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਸੇਵਾ ਸਿਮਰਨ ਬੰਦਗੀ ਬਿਨ ਤੂੰ ਕੋਈ ਇਨਸਾਨ ਨਹੀਂ। ਸੇਵਾ ਸਿਮਰਨ ਬੰਦਗੀ
ਘੋੜੇ ਮੈਥੋਂ ਖੁੱਸ ਗਏ ਲਾਹੌਰ ਗੁਰੂ ਜੀ।
ਜਦੋਂ ਡੇਰਾ ਲਾਇਆ ਸੀ ਲਾਹੌਰ ਆਣ ਕੇ, ਬੇਈਮਾਨ ਹੋ ਗਏ ਸੀ ਮੁਗਲ ਜਾਣ ਕੇ, ਬੇਈਮਾਨ ਹੋ ਗਏ ਸੀ ਮੁਗਲ ਜਾਣ ਕੇ।
ਉਹ ਪਾ ਲਿਆ ਸ਼ਿਕਾਰੀ ਲਾ ਕੇ ਪੌਰ ਗੁਰੂ ਜੀ, ਘੋੜੇ ਮੈਥੋਂ ਖੁੱਸ ਗਏ ਲਾਹੌਰ ਗੁਰੂ ਜੀ, ਘੋੜੇ ਮੈਥੋਂ ਖੁੱਸ ਗਏ ਲਾਹੌਰ ਗੁਰੂ ਜੀ।
ਉਹ ਲੁੱਟ ਲਿਆ ਮੈਨੂੰ ਮੁਗਲਾਂ ਵੰਗਾਰ ਕੇ, ਓ ਸਾਹਿਬਾ ਲੁੱਟ ਲਿਆ ਮੈਨੂੰ ਮੁਗਲਾਂ ਵੰਗਾਰ ਕੇ।
ਟਿਕਾਣੇ ਮੇਰੇ ਤੌਰ ਗੁਰੂ ਜੀ, ਘੋੜੇ ਮੈਥੋਂ ਖੁੱਸ ਗਏ ਲਾਹੌਰ ਗੁਰੂ ਜੀ, ਘੋੜੇ ਮੈਥੋਂ ਖੁੱਸ ਗਏ ਲਾਹੌਰ ਗੁਰੂ ਜੀ।
ਓ ਮੈਂ ਤਾਂ ਗਿਆ ਭੇਟਾ ਕਰਨੇ ਹਜੂਰ ਦੇ, ਮੋਮਨ ਚੰਡਾਲ ਭਰੇ ਸੀ ਗਰੂਰ ਦੇ, ਮੋਮਨ ਚੰਡਾਲ ਭਰੇ।
ਸ਼ਾਹ ਆਲਮ ਅਤੇ ਸ਼ਹਿਨਸ਼ਾਹ ਦਵਾਲਮ, ਮੇਰੇ ਭਾਰਤ ਦੇ ਸੱਚੇ ਤੇ ਸੁੱਚੇ ਰਹਿਬਰ, ਮਨੁੱਖਤਾ ਦੇ ਗੁਰੂ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਮਾਤਾ ਗੁਜਰੀ ਦੇ ਨੂਰੇ ਨਜ਼ਰ ਸ਼ਾਹ ਆਲਮ ਸਤਿਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਰਹਾਓ। ਸਰਬੱਤ ਮਾਈ ਭਾਈ ਗੁਰੂ ਪਿਆਰ ਵਾਲੀ ਸਾਧ ਸੰਗਤ, ਰਸਨਾ ਨੂੰ ਕਰੋ ਪਵਿੱਤਰ ਤੇ ਗੱਜ ਕੇ ਕਹੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਜੋ ਮਹਾਂਪੁਰਸ਼ ਬਾਬਾ ਪਿਸ਼ੌਰਾ ਸਿੰਘ ਜੀ, ਜਿਨ੍ਹਾਂ ਨੇ ਜਗਤ ਤੇ ਜਾ ਕੇ ਸਾਧ ਸੰਗਤ ਜੀ ਕਬੀਰ ਸਾਹਿਬ ਦੇ ਕਥਨ ਅਨੁਸਾਰ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ। ਮਹਾਂਪੁਰਸ਼ਾਂ ਨੇ ਜਗਤ ਵਿੱਚ ਆ ਕੇ ਨਾਮ ਦਾ ਛੱਟਾ ਦਿੱਤਾ ਹੈ। ਕਿਹੜੇ ਕਿਹੜੇ ਦੇਸ਼ ਵਿੱਚ ਨਹੀਂ, ਜਿੱਥੇ ਜਿੱਥੇ ਬਾਬਾ ਜੀ ਦੇ ਸੇਵਾਦਾਰ ਇਸ ਦਰ ਤੋਂ ਦਾਤਾ ਲੈ ਕੇ ਪਹੁੰਚੇ। ਤੇ ਸਾਧ ਸੰਗਤ ਜੀ, ਮਹਾਂਪੁਰਸ਼ ਬਾਬਾ ਦਇਆ ਸਿੰਘ ਜੀ, ਮੈਂ ਉਹਨਾਂ ਨਾਲ ਬਚਨ ਕਰ ਰਿਹਾ ਸੀ ਕਿ ਬਚਪਨ ਵਿੱਚ ਅਸੀਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਤੇ ਸਾਧ ਸੰਗਤ ਅੰਦਰ ਸਰੰਗਾ ਟੰਗਿਆ ਤੇ ਮੈਂ ਕਿਹਾ ਮਹਾਂਪੁਰਸ਼ ਖੁਸ਼ੀ ਵਿੱਚ ਆ ਕੇ ਇਹ ਸਰੰਗਾ ਖੋਲ ਕੇ ਤੇ ਆਪ ਕੀਰਤਨ ਕਰਿਆ ਕਰਦੇ ਸਨ।
ਹਾਂਜੀ ਬਾਬਾ ਮਣੀ ਸਿੰਘ ਜੀ, ਜਿਹੜੀ ਅੱਜ ਇਹ ਜਿਹੜੀ ਛਬੀਲ ਲਾਈ ਜਾ ਰਹੀ ਹੈ ਮੇਲੇ ਦੇ ਵਿੱਚ, ਇਹ ਕਿਹਨਾਂ ਦੇ ਵੱਲੋਂ ਲਾਈ ਗਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤੇ ਕੋਲਡ ਡਰਿੰਕ ਦੇ ਲੰਗਰ, ਇਹ ਸੰਗਤ ਦੇ ਸਹਿਯੋਗ ਤੇ ਬਾਬਾ ਪਿਸ਼ੌਰਾ ਸਿੰਘ ਦੇ ਪਰਿਵਾਰ ਵੱਲੋਂ ਇਹ ਠੰਡੇ ਮਿੱਠੇ ਜਲ ਦੇ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖ ਕੇ ਠੰਡੇ ਮਿੱਠੇ ਜਲ ਦੇ ਛਬੀਲਾਂ ਤੇ ਕੋਲਡ ਡਰਿੰਕ ਦੇ ਲੰਗਰ ਚੱਲਦੇ ਪਏ ਆ ਜੀ। ਤੇ ਬਾਬਾ ਜੀ ਪਿਸ਼ੌਰਾ ਸਿੰਘ ਦੀ ਯਾਦ ਵਿੱਚ ਉਹਨਾਂ ਨੇ ਸਾਲਾਨਾ ਜੋੜ ਮੇਲਾ ਜੋ ਆਰੰਭ ਕੀਤਾ ਸੀ, ਉਹ ਅੱਜ ਵੀਹ ਜੂਨ ਛੇ ਹਾੜ ਨੂੰ ਬਹੁਤ ਹੀ ਧੂਮਧਾਮ ਤੇ ਸੰਗਤਾਂ ਦੇ ਸਹਿਯੋਗ ਨਾਲ ਤੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਜੋੜ ਮੇਲਾ ਮਨਾਇਆ ਜਾ ਰਿਹਾ ਹੈ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ ਜੀ, ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਜੀ, ਇਹੋ ਜਿਹੇ ਜਿਹੜੇ ਧਾਰਮਿਕ ਦੀਵਾਨ ਜਿਹੜੇ ਆਪਣੇ ਚੰਗੇ ਵਧੀਆ ਪਿੰਡਾਂ ਦੇ ਵਿੱਚ ਸਮਾਗਮ ਕਰਾਏ ਜਾਣ, ਜੋ ਆਪਣੇ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਉਹਨਾਂ ਨੂੰ ਇਹੋ ਜਿਹੇ ਧਾਰਮਿਕ ਦੀਵਾਨ ਸਮਾਗਮ ਕਰਾ ਕੇ ਗੁਰਬਾਣੀ ਵਾਲੇ ਪਾਸੇ ਲੱਗਣ, ਸਿੱਖ ਸੰਗਤਾਂ ਨੂੰ ਇਹੋ ਹੀ ਅਪੀਲ ਕਰਦੇ ਹਾਂ ਜੀ।
ਹਾਂਜੀ ਬਾਬਾ ਜੀ, ਅੱਜ ਜਿਹੜਾ ਇਹ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਕਿਹਨਾਂ ਦੀ ਯਾਦ ਵਿੱਚ ਮਨਾਇਆ ਜਾ ਰਿਹਾ ਤੇ ਕਿੰਨੇ ਸਮੇਂ ਤੋਂ ਹੋ ਗਿਆ ਮਨਾਇਆ?
ਹਾਂਜੀ ਵਾਹਿਗੁਰੂ ਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਇਹ ਸਾਲਾਨਾ ਜੋੜ ਮੇਲਾ ਜੀ ਪੈਂਤੀ ਸਾਲਾਂ ਤੋਂ ਸੰਤ ਬਾਬਾ ਪਿਸ਼ੌਰ ਸਿੰਘ ਜੀ ਇਹ ਬਜ਼ੁਰਗਾਂ ਦੀ ਯਾਦ ਵਿੱਚ ਮਨਾਉਂਦੇ ਹਨ, ਸ਼ਹੀਦਾਂ ਸਿੰਘਾਂ ਦੀ। ਹਾਂਜੀ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਮਨਾਉਂਦੇ ਹਨ। ਧਾਰਮਿਕ ਪ੍ਰੋਗਰਾਮ ਹੁੰਦਾ ਹੈ ਤੇ ਮਹਾਰਾਜ ਦੀ ਏਡੀ ਕਿਰਪਾ, ਜਿਹੜੀਆਂ ਸੰਗਤਾਂ ਆਉਂਦੀਆਂ ਹਨ ਇੱਥੇ ਆਣ ਕੇ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ, ਗੁਰੂ ਮਹਾਰਾਜ ਦਾ ਉੱਥੇ ਸਥਾਨ ਹੈ, ਸਵਾਰਾ ਸਾਹਿਬ ਹੈ, ਉੱਥੇ ਅਰਦਾਸ ਬੇਨਤੀ ਕਰਾਉਂਦੇ ਹਨ, ਸੰਗਤਾਂ ਦੀਆਂ ਮਨੋਭਾਵਨਾਵਾਂ ਪੂਰੀਆਂ ਹੁੰਦੀਆਂ ਹਨ। ਤੇ ਪੈਂਤੀਆਂ ਚਾਲੀਆਂ ਸਾਲਾਂ ਤੋਂ ਇਹ ਸਾਲਾਨਾ ਜੋੜ ਮੇਲਾ ਚੱਲਦਾ ਆ ਰਿਹਾ ਹੈ। ਬਾਹਰ ਖੁੱਲ੍ਹੇ ਪੰਡਾਲਾਂ ਦੇ ਵਿੱਚ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਦੀਵਾਨ ਚੱਲ ਰਹੇ ਹਨ। ਪਾਤਸ਼ਾਹ ਦੀ ਕਿਰਪਾ ਨਾਲ ਲੰਗਰ ਚੱਲ ਰਹੇ ਹਨ, ਛਬੀਲਾਂ ਚੱਲ ਰਹੀਆਂ ਹਨ। ਇਹ ਸਾਰਾ ਕੁਛ ਉਸ ਦੀ ਕਿਰਪਾ ਦੇ ਨਾਲ ਹੀ ਏ। ਤਿਨ ਕਾ ਕਾਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਆਪਣੇ ਕਾਰਜ ਪਾਤਸ਼ਾਹ ਆਪ ਹੀ ਕਰਾਉਂਦੇ ਹਨ ਤੇ ਆਪ ਹੀ ਆਪਦੇ ਭਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਾਮਦਾਨ ਜਪਾਉਂਦੇ ਹਨ। ਤੇ ਆਪਦੇ
ਅੱਜ ਬਾਬਾ ਜੀ ਕਿੰਨੇ AkhandPath ਸਾਹਿਬ ਆਰੰਭ ਕੀਤੇ ਆ, ਭੋਗ ਪਾਏ ਗਏ ਨੇ ਜੀ?
ਅੱਜ ਜੀ ਇੱਕ ਸਾਲਾਨਾ ਗੁਰਦੁਆਰਾ ਸਾਹਿਬ ਵੱਲੋਂ ਸਾਲਾਨਾ ਜਿਹੜਾ ਆਪਾਂ AkhandPath ਕਰਾਉਣੇ ਮੇਲੇ ਦੀ ਯਾਦ 'ਚ, ਦੋ ਸ੍ਰੀ AkhandPath ਸਾਹਿਬ ਸੰਗਤਾਂ ਦੇ ਜਿਨ੍ਹਾਂ ਦੇ ਘਰੇ ਬੱਚੇ ਹੋਏ ਹਨ, ਉਹਨਾਂ ਨੇ ਸ਼ੁਕਰਾਨਾ ਕਰਨ ਵਾਸਤੇ ਦੋ ਸ੍ਰੀ AkhandPath ਸਾਹਿਬ ਉਹਨਾਂ ਧਰਾਏ ਸਨ। ਤਿੰਨਾਂ AkhandPath ਸਾਹਿਬ ਦੇ ਸਵੇਰੇ ਅੰਮ੍ਰਿਤ ਵੇਲੇ ਭੋਗ ਪਏ ਹਨ। ਉਸ ਤੋਂ ਬਾਅਦ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਰਾਜ ਜੀ ਹੁਣ ਦੀਵਾਨ ਦੇ ਵਿੱਚ ਹਾਜ਼ਰੀ ਭਰ ਰਹੇ ਹਨ। ਸੰਗਤਾਂ ਨੂੰ ਪ੍ਰੇਰਨਾ ਇਹੀ ਹੀ ਹੈ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ। ਗੁਰੂ ਗ੍ਰੰਥ ਸਾਹਿਬ ਤੋਂ ਉੱਤੋਂ ਕੁਛ ਨਹੀਂ ਜੇ ਹੈਗਾ। ਕਿਸੇ ਐਵੇਂ ਪਖੰਡੀ ਦੇ ਜਾਂ ਕਿਸੇ ਹੋਰ ਕਿਸੇ ਦੇ, ਕਿਸੇ ਨੇ ਕੋਈ ਕੋਈ ਰੰਬਲ ਰਚਾਇਆ ਹੁੰਦਾ ਹੈ, ਉਹ ਫਸਾ ਕੇ ਭੋਲੇ ਭਾਲੇ ਜੀਆਂ ਨੂੰ ਮਗਰ ਲਾ ਕੇ ਲੁੱਟਦਾ ਹੈ। ਇਵੇਂ ਨਾ ਕਰੋ। ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਕਿਸੇ ਨੇ ਨਹੀਂ ਬਾਂਹ ਫੜਨੀ। ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੋ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਬਾਬਾ ਜੀ, ਇੱਕ ਜੋੜ ਮੇਲਾ ਹੋਰ ਮਨਾਇਆ ਜਾਂਦਾ, ਉਹ ਕਦੋਂ ਕਦੋਂ ਹੁੰਦਾ ਜੀ?
ਉਹ ਜੀ ਸਿਆਲ ਦੇ ਵਿੱਚ ਹੁੰਦਾ ਜੀ, ਤੀਹ ਇਕੱਤੇ ਨੂੰ, ਮਤਲਬ ਵੀ ਮੱਘਰ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ। ਭਾਵੇਂ ਕੱਤੇ ਦੀ ਮਹੀਨੇ ਦੇ ਤੀਹ ਦਿਨ ਹੋਣ, ਭਾਵੇਂ ਉਨੱਤੀ ਦਿਨ ਹੋਣ, ਭਾਵੇਂ ਮਤਲਬ ਵੀ ਇਕੱਤੀ ਦਿਨ ਹੋਣ, ਮੱਘਰ ਦੀ ਸੰਗਰਾਂਦ ਤੋਂ ਇੱਕ ਦਿਨ ਪਹਿਲਾਂ ਕੱਤੇ ਦੇ ਵਿੱਚ ਮੇਲਾ ਮਨਾਇਆ ਜਾਂਦਾ ਹੈ।
ਵੈਸੇ ਸੰਗਤ ਨੂੰ ਮਿਲਣ ਵਾਸਤੇ ਇੱਥੇ ਕਿਹੜੇ ਦਿਨ ਵਾਸਤੇ ਮਤਲਬ ਕਿ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ?
ਉਹ ਜੀ ਵੀਰਵਾਰ ਸਾਹਿਬ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਹਨ। ਸਵੇਰੇ ਦਸ ਵਜੇ ਜਿਨ੍ਹਾਂ ਨੇ ਕਿਸੇ ਨੇ ਆਉਣਾ ਹੈ, ਆਣ ਕੇ ਗੁਰੂ ਮਹਾਰਾਜ ਦੇ ਵਿੱਚ ਅਰਦਾਸ ਬੇਨਤੀ ਲਿਖਾਓ ਤੇ ਪਾਤਸ਼ਾਹ ਕਿਰਪਾ ਕਰਨਗੇ।
ਇਹ ਕਿਹੜੇ ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਜੀ?
ਇਹ ਮਹਾਲਮ ਜੀ, ਪਿੰਡ ਮਹਾਲਮ, ਜ਼ਿਲ੍ਹਾ ਫਿਰੋਜ਼ਪੁਰ।